ਸੰਗੀਤ ਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਸੰਗੀਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੋੜੀ ਤੱਕ ਹਰ ਰੋਜ਼ ਰਾਤ ਨੂੰ ਸੌਣ ਲੱਗਿਆ ਇਹ ਇੱਕ ਪਾਠ ਕਰਕੇ ਉਪਰੰਤ ਇੱਕ ਅਰਦਾਸ ਬੇਨਤੀ ਕਰਕੇ ਸੌਣਾ ਹੈ ਅਤੇ ਜਿਹੜੇ ਭੈੜ ਭਰਾ ਇਹ ਪਾਠ ਨਹੀਂ ਕਰ ਸਕਦੇ ਉਹਨਾਂ ਦੇ ਲਈ ਆਪਾਂ ਇੱਕ ਸ਼ਬਦ ਜਾਪ ਦੀ ਸਾਂਝ ਪਾਵਾਂਗੇ ਉਹਨਾਂ ਨੇ ਇਹ ਸ਼ਬਦ ਜਾਪ ਕਰਕੇ ਅਰਦਾਸ ਬੇਨਤੀ ਕਰਕੇ ਸੁਣਾ ਹੈ ਤਾਂ ਫਿਰ ਇਹ ਕਿਹੜਾ ਪਾਠ ਹੈ ਕਿਹੜਾ ਸ਼ਬਦ ਜਾਪਿਆ ਅਤੇ ਲੋੜੀ ਤੱਕ ਕਿਉਂ ਕਰਨਾ ਹੈ ਲੋੜੀ ਤੱਕ ਕਰਕੇ ਸਾਨੂੰ ਕੀ ਫਾਇਦਾ ਮਿਲੇਗਾ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਹੁਣ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਆਂ ਵੈਸੇ ਤਾਂ ਆਪਾਂ ਜਦੋਂ ਅਮਰ ਤਵੇਲੇ ਉੱਠਦੇ ਆ ਜਾਂ ਦਿਨ ਦੇ ਵਿੱਚ ਜਦੋਂ ਵੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਭਜਨ ਬੰਦਗੀ ਕਰਦੇ ਆ ਉਹਨਾਂ ਨੂੰ ਯਾਦ ਕਰਦੇ ਆ ਯਾਦ ਆਪਾਂ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰਨ ਲਈਏ ਭਾਵੇਂ ਆਪਾਂ ਆਪਣੇ ਕੰਮ ਧੰਦੇ ਕਰਦੇ ਹੋਏ ਵਾਹਿਗੁਰੂ ਜੀ ਨੂੰ ਯਾਦ ਕਰ ਰਹੇ ਆ ਜਾਂ ਫਿਰ ਬੈਠ ਕੇ ਭਜਨ ਬੰਦਗੀ ਕਰ ਰਹੇ ਆ ਗੁਰਬਾਣੀ ਦਾ ਪਾਠ ਕਰ ਰਹੇ ਆ ਜਾਂ ਕੋਈ ਵੀ ਨੇਕ ਕੰਮ ਕਰ ਰਹੇ ਹੁੰਦੇ ਆ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਸਾਡੇ ਤੇ ਬਹੁਤ ਮਿਹਰਬਾਨ ਹੁੰਦੇ ਆ ਬਹੁਤ ਕਿਰਪਾ ਕਰਦੇ ਆ ਪ੍ਰਸੰਗਤ ਜੀ ਮਹਾਂਪੁਰਖ ਜੀ ਕਹਿੰਦੇ ਮਾਗ ਦੇ ਮਹੀਨੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਕੀਤਾ ਹੋਇਆ ਦਾਨ ਪੁੰਨ ਸੇਵਾ ਬਹੁਤ ਜ਼ਿਆਦਾ ਫਲ ਦાયਕ ਆ ਅਤੇ ਇਸ ਮਹੀਨੇ ਦੇ ਵਿੱਚ ਕਰਮਾ ਵਾਲੇ ਭਾਗਾਂ ਵਾਲੇ ਹੀ ਪਾਜਨ ਮੰਦਗੀ ਕਰਦੇ ਨੇ ਅਤੇ ਆਪਣੇ ਕਰਮਾਂ ਨੂੰ ਹੋਰ ਸੋਨੇ ਬਣਾਉਂਦੇ ਆ ਇਸ ਕਰਕੇ ਨਾ ਆਪਾਂ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਪਾਜਨ ਮੰਦਗੀ ਕਰਨੀ ਆ ਨਾਮ ਜਪਣਾ ਹੈ ਅਤੇ ਖਾਸ ਕਰਕੇ ਰੋਜ਼ ਰਾਤ ਨੂੰ ਸੌਣ ਲੱਗਿਆ ਗੁਰਬਾਣੀ ਦਾ ਪਾਠ ਕਰਨਾ ਹੈ ਵੈਸੇ ਤਾਂ ਰਜਰਨਾ ਹੀ ਸੌਣ ਲੱਗਿਆ ਕੀਰਤਨ ਸੋਹਲਾ ਸਾਜੀ ਦੀ ਬਾਣੀ ਦਾ ਪਾਠ ਕਰਨਾ ਲਾਜ਼ਮੀ ਆ ਪਰ ਜੇਕਰ ਤੁਸੀਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਕੋਈ ਵੀ ਸ਼ਬਦ ਜਾਪ ਕਰ ਲੈਣਾ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਆ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਆ ਬਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਪਾਠ ਕਰਕੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਸ਼ਾ ਸਾਡੇ ਤੇ ਵੀ ਕਿਰਪਾ ਕਰੋ ਸਾਨੂੰ ਵੀ ਅਮਰਤ ਵੇਲੇ ਦੀ ਦਾਤ ਬਖਸ਼ੋ ਕਿਉਂਕਿ ਸੰਗਤ ਜੀ ਮਹਾਪੁਰਖ ਜੀ ਕਹਿੰਦੇ ਰਾਤ ਵੇਲੇ ਕੀਤੀ ਹੋਈ ਭਜਨ ਬੰਦਗੀ ਜਪਿਆ ਹੋਇਆ ਨਾਮ ਉਹ ਫੁੱਲਿਆ ਜਿੰਨੂੰ ਅਮਰਤ ਵੇਲੇ ਦੇ ਵਿੱਚ ਫਲ ਲੱਗਦੇ ਨੇ ਇਸ ਕਰਕੇ ਜੇ ਆਪਾਂ ਅਮਰਤ ਵੇਲੇ ਵਿੱਚ ਉੱਠਣਾ ਚਾਹੁੰਦੇ ਆ ਅਮਰਤ ਵੇਲੇ ਉੱਠ ਕੇ ਨਾਮ ਜਪਣਾ ਚਾਹੁੰਦੇ ਆ ਤਾਂ ਰਾਤ ਦਾ ਵੇਲਾ ਸਮਾਲਣਾ ਹੀ ਪਵੇਗਾ ਰਾਤ ਵੇਲੇ 10 ਮਿੰਟ 15 ਮਿੰਟ ਜਿੰਨਾ ਕ ਸਮਾਂ ਤੁਸੀਂ ਬੈਠ ਕੇ ਨਾਮ ਜਪ ਸਕਦੇ ਹੋ ਉਹ ਜ਼ਰੂਰ ਜਪਣਾ ਹੈ ਜਿਹੜੇ ਜਪ ਰਹੇ ਨੇ ਉਹ ਤਾਂ ਵੱਡੇ ਕਰਮਾਂ ਵਾਲੇ ਨੇ ਭਾਗਾਂ ਵਾਲੇ ਨੇ ਪਰ ਜੋ ਕਹਿ ਦਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਉਹ ਪਹਿਲਾਂ ਰਾਤ ਦਾ ਵੇਲਾ ਸਮਾਲਣਾ ਸ਼ੁਰੂ ਕਰੋ ਅਤੇ ਸ਼ੁਰੂਆਤ ਇਹਨਾਂ ਦਿਨਾਂ ਦੇ ਵਿੱਚ ਹੀ ਕਰ ਲਓ ਕਿਉਂਕਿ ਆਉਣ ਵਾਲਾ ਮਹੀਨਾ ਬਹੁਤ ਜ਼ਿਆਦਾ ਫਲਦਾਇਕ ਹੈ ਤਾਂ ਉਸ ਮਹੀਨੇ ਦੇ ਵਿੱਚ ਜੇਕਰ ਅੰਮ੍ਰਿਤ ਵੇਲਾ ਮਿਲ ਗਿਆ ਤਾਂ ਸਮਝੋ ਸਾਡੇ ਨੇਕ ਭਾਗ ਬਦਲ ਗਏ ਤਾਂ ਫਿਰ ਰੋਜ਼ ਰਾਤ ਨੂੰ ਸੌਣ ਲੱਗਿਆਂ ਪਾਠ ਕਰਨਾ ਹੈ ਜਿੰਨਾ ਹੋ ਸਕੇ ਪਾਠ ਕਰਨਾ ਹੈ ਕੀਰਤਨ ਸੋਹਲਾ ਸਾਹਿਬ ਜੀ ਦੀ ਬਾਣੀ ਤਾਂ ਆਪਾਂ ਰਾਤ ਨੂੰ ਤੁਰੰਤ ਸੌਣ ਤੋਂ ਪਹਿਲਾਂ ਪੜ੍ਹਨੀ ਆ ਔਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਚਾਹੁੰਦੇ ਹੋ ਚੁਪਈ ਸਾਹਿਬ ਪੜ੍ਹਨਾ ਚਾਹੁੰਦੇ ਹੋ ਮੂਲ ਮੰਤਰ ਜਾਪ ਕਰਨਾ ਚਾਹੁੰਦੇ ਹੋ ਜੋ ਵੀ ਬਾਣੀ ਤੁਹਾਨੂੰ ਸਰਲ ਲੱਗਦੀ ਆ ਪੜ੍ਹਨ 'ਚ ਆਨੰਦ ਆਉਂਦਾ ਹੈ ਤੁਸੀਂ ਉਹੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ ਜਿੰਨੀ ਵੱਧ ਬਾਣੀ ਪੜੋਗੇ ਜਿੰਨੀ ਭੇਟਾ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਵਾਧਾ ਰੱਖੋਗੇ ਉੰਨੀ ਹੀ ਕਿਰਪਾ ਜਾਂਦੀ ਹੋਵੇਗੀ। ਤਾਂ ਦਿਨ ਦੇ ਵਿੱਚ ਜਦੋਂ ਸਮਾਂ ਮਿਲਦਾ ਹੈ ਉਦੋਂ ਵੀ ਪਾਠ ਕਰਕੇ ਵਾਹਿਗੁਰੂ ਜੀ ਤੋਂ ਅਮਰਤ ਵੇਲਾ ਮੰਗਣਾ ਹੈ। ਰਾਤ ਵੇਲੇ ਵੀ ਬਾਣੀ ਦਾ ਪਾਠ ਕਰਕੇ ਵਾਹਿਗੁਰੂ ਜੀ ਤੋਂ ਅਮਰਤ ਵੇਲਾ ਹੀ ਮੰਗਣਾ ਹੈ। ਸੰਗਤ ਜੀ ਅਮਰਤ ਵੇਲਾ ਮਹਾਪੁਰਖ ਜੀ ਕਹਿੰਦੇ ਗੁਰਨਾਨਕ ਪਾਸ਼ਾ ਜੀ ਦੀ ਗੋਦ ਦਾ ਨਿਗ ਗਿਆ ਅਤੇ ਜਿੰਨੂੰ ਗੁਰਨਾਨਕ ਪਾਸ਼ਾ ਜੀ ਦੀ ਗੋਦ ਮਿਲ ਜਾਵੇ ਉਹਨੂੰ ਦੱਸੋ ਹੋਰ ਕੀ ਚਾਹੀਦਾ ਉਹਨੂੰ ਤਾਂ ਸਮਝੋ ਸਭ ਕੁਝ ਮਿਲ ਗਿਆ ਤਾਂ ਇਸ ਕਰਕੇ ਜੇਕਰ ਗੁਰਨਾਨਕ ਪਾਸ਼ਾ ਜੀ ਦੀ ਮਿੱਠੀ ਨਿੱਗੀ ਗੋਦ ਦਾ ਨਿਗ ਮੰਨਣਾ ਹੈ ਤਾਂ ਫਿਰ ਰਾਤ ਦਾ ਵੇਲਾ ਸਮਾਂ ਲੈਣਾ ਪੈਣਾ ਹੈ ਰਾਤ ਨੂੰ ਭਜਨ ਬੰਦਗੀ ਕਰਨੀ ਪੈਣੀ ਆ 5 ਮਿੰਟ 10 ਮਿੰਟ ਬੈਠ ਕੇ ਪਾਠ ਕਰ ਲਓ ਫਿਰ ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਓਨੀ ਦੇਰ ਤੱਕ ਸੌਂਦਿਆਂ ਸੌਂਦਿਆਂ ਤੱਕ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹਿਣਾ ਹੈ ਜਦੋਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਸੋਵਾਂਗੇ ਇਹਦੇ ਬਹੁਤ ਫਾਇਦੇ ਹੋਣੇ ਆ ਇੱਕ ਤਾਂ ਰਾਤ ਨੂੰ ਸਾਡੇ ਅਵਚੇਤਨ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਚੱਲਦਾ ਹੀ ਰਹੇਗਾ ਅਸੀਂ ਸੁੱਤੇ ਹੋયા ਵੀ ਨਾਮ ਜਪ ਰਹੇ ਹਾਂ ਸੁੱਤੇ ਹੋયા ਵੀ ਕਮਾਈ ਕਰ ਰਹੇ ਹੋਵਾਂਗੇ ਅਤੇ ਫਿਰ ਜਦੋਂ ਉੱਠਾਂਗੇ ਉੱਠਦਿਆਂ ਸਾਰਾ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਅਸੀਂ ਫਿਰ ਤੋਂ ਗੁਰੂ ਗ੍ਰੰਥ ਸਾਹਿਬ ਅਸ਼ਿਰਵ ਕਰ ਦਵਾਂਗੇ ਅਤੇ ਜੋ ਰਾਤ ਨੂੰ ਭਜਨ ਬੰਦਗੀ ਕਰਕੇ ਸੌਂਦੇ ਆ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਦੇ ਆ ਉਹਨਾਂ ਦੇ ਲਈ ਅਮਰਤ ਵੇਲੇ ਉੱਠਣਾ ਆਸਾਨ ਹੋ ਜਾਂਦਾ ਹੈ ਫਿਰ ਉਹ ਆਸਾਨੀ ਦੇ ਨਾਲ ਅਮਰਤ ਵੇਲੇ ਦੇ ਵਿੱਚ ਉੱਠ ਵੀ ਪੈਂਦੇ ਆ ਉੱਠ ਕੇ ਮਨ ਲਾ ਕੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਦੇ ਆ ਕਿਉਂਕਿ ਸੰਗਤ ਜੀ ਜੋ ਆਨੰਦ ਜੋ ਰਸ ਅਮਰਤ ਵੇਲੇ ਦੇ ਵਿੱਚ ਨਾਮ ਜਪਣ ਦਾ ਏ ਉਹ ਪੂਰੇ ਦਿਨ ਦੇ ਵਿੱਚ ਨਹੀਂ ਮਿਲਦਾ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹਦਾ ਹੈ ਓਵੇਂ ਓਵੇਂ ਬੰਦੇ ਨੂੰ ਆਪਣੇ ਕੰਮ ਧੰਦੇ ਯਾਦ ਆਉਂਦੇ ਆ ਕਈ ਤਰ੍ਹਾਂ ਦੀਆਂ ਚਿੰਤਾਵਾਂ ਬੋਝਮਣ ਦੇ ਉੱਤੇ ਪੈ ਜਾਂਦੇ ਆ ਇਸ ਕਰਕੇ ਸਾਡਾ ਮਨ ਫਿਰ ਗੁਰੂ ਚਰਨਾਂ ਦੇ ਨਾਲ ਨਹੀਂ ਜੁੜ ਪਉਂਦਾ ਪਰ ਅਮਰਤ ਵੇਲੇ ਦੇ ਵਿੱਚ ਆਸਾਨੀ ਦੇ ਨਾਲ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ ਇਸ ਕਰਕੇ ਹਰ ਰੋਜ ਸਾਨੂੰ ਅਮਰਤ ਵੇਲੇ ਉੱਠਣਾ ਚਾਹੀਦਾ ਹੈ ਆਪਣੇ ਗੁਰੂ ਦਾ ਨਾਮ ਜਪ ਕੇ ਭਜਨ ਬੰਦਗੀ ਕਰਕੇ ਹੀ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਆ ਇੰਜ ਕਰਨ ਦੇ ਨਾਲ ਸਾਡਾ ਹੀ ਫਾਇਦਾ ਹੈ ਕਿਉਂਕਿ ਜਦੋਂ ਆਪਾਂ ਸਵੇਰੇ ਸਵੇਰ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਦੇ ਆ ਨਾ ਸਮਝੋ ਇੱਕ ਤਾਕਤ ਇੱਕ ਕੂਰਜਾ એનર્ਜੀ ਮਿਲ ਗਈ ਹੋਵੇ ਜੋ ਫਿਰ ਸਾਰਾ ਦਿਨ ਸਾਡੇ ਨਾਲ ਕੰਮ ਕਰਦੀ ਆ ਸਾਰੇ ਦਿਨ ਦੇ ਕੰਮਕਾਰ ਕਰਨੇ ਆਸਾਨ ਹੋ ਜਾਂਦੇ ਆ ਜਿਸ ਮਨ ਅੰਦਰ ਗੁਰੂ ਦਾ ਗਿਆਨ ਤੇ ਧਿਆਨ ਗਿਆ ਹੋਵੇ ਉਹਦੇ ਮਨ ਦਾ ਕਾਲਾਪਣ ਦੂਰ ਹੁੰਦਾ ਹੈ ਸੋ ਆਓ ਹਰ ਰੋਜ਼ ਅਮਰਤ ਵੇਲੇ ਉੱਠੀਏ ਵਾਹੀ ਗੁਰੂ ਜੀ ਦਾ ਨਾਮ ਜਪੀਏ ਅਤੇ ਅਮਰਤ ਵੇਲੇ ਉੱਠਣ ਦੇ ਲਈ ਰਾਤ ਦਾ ਵੇਲਾ ਸਮਹਲਣਾ ਹੀ ਪੈਣਾ ਹੈ ਰਾਤ ਨੂੰ ਨਾਮ ਜਪਨਾ